ਸੋ ਦੋਸਤੋ, ਅੱਜ ਜਿਵੇਂ ਤੁਸੀਂ ਜਾਣਦੇ ਹੋ ਕਿ ਕਾਕਾ ਸਿੰਘ ਜੀ ਜਿਹੜੇ ਬਹੁਤ ਵਧੀਆ ਇਨਸਾਨ ਸੀ, ਜਿਨ੍ਹਾਂ ਨੇ ਬਹੁਤ ਘੱਟ ਉਮਰ ਦੇ ਵਿੱਚ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਜਾਣਾ ਪਿਆ। ਔਰ ਵੱਡੀ ਗੱਲ ਇੱਥੇ ਇਹ ਹੈ ਕਿ ਅੱਜ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਜੀ ਕਾਕਾ ਸਿੰਘ ਦੇ ਪਿੰਡ ਕੋਟੜਾ ਕੌੜਾ ਦੇ ਵਿੱਚ। ਅੱਜ ਉਹਨਾਂ ਦੇ ਗ੍ਰਹਿ ਸਥਾਨ ਵਿਖੇ ਉਹਨਾਂ ਦੇ ਪਰਿਵਾਰ ਵੱਲੋਂ, ਪਿੰਡ ਵਾਸੀਆਂ ਵੱਲੋਂ ਰਲ ਕੇ ਉਹਨਾਂ ਦੇ ਅੰਤਮ ਅਰਦਾਸ ਜਿਹੜੀ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਆਪਾਂ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਸਥਾਨ ਬਖਸ਼ਣਾ। ਸੋ ਉਸ ਸੱਥ ਦੇ ਵਿੱਚ ਬੈਠੇ ਆ, ਇਸ ਸੱਥ ਦੇ ਵਿੱਚ ਇਸੇ ਹੀ ਪਿੰਡ ਦੇ ਪਤਵੰਤੇ ਦੋਸਤ ਬੈਠੇ ਹੋਏ ਨੇ, ਬਜ਼ੁਰਗ ਬੈਠੇ ਹੋਏ ਨੇ ਔਰ ਇੱਕ ਪਾਸੇ ਬਕਾਇਦਾ ਤੌਰ ਤੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਕਾਕਾ ਸਿੰਘ ਜੀ ਨੂੰ। ਸੰਗਤਾਂ ਬਹੁਤ ਜ਼ਿਆਦਾ ਨੇ, ਅੰਦਰ ਵੀ ਬਹੁਤ ਜ਼ਿਆਦਾ ਸੰਗਤਾਂ ਬੈਠੀਆਂ ਹੋਈਆਂ ਨੇ ਔਰ ਇਸ ਇਲਾਕੇ ਦੀ ਜਿਹੜੀ ਸ਼ਾਨੋ ਸ਼ੌਕਤ ਹੈ ਔਰ ਸਾਨੂੰ ਵੀ ਕਾਕਾ ਸਿੰਘ ਜੀ ਦੇ ਨਾਲ ਵਿਚਰਦਿਆਂ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਕਈ ਸਾਲ ਹੋ ਚੱਲੇ ਨੇ। ਔਰ ਵੱਡੀ ਗੱਲ ਇਹ ਹੈ ਕਿ ਬਹੁਤ ਹੀ ਮਿਹਨਤੀ, ਬਹੁਤ ਹੀ ਮਿਹਨਤੀ ਔਰ ਬਹੁਤ ਹੀ ਇਮਾਨਦਾਰ ਸ਼ਖਸੀਅਤ ਸੀ। ਸਾਡੀਆਂ ਇਸ ਪਿੰਡ ਦੇ 10 ਤੋਂ 15 ਪਿੰਡਾਂ ਦੇ ਵਿੱਚ ਉਹਨਾਂ ਨੇ ਮੀਟਿੰਗਸ ਕਰਵਾਈਆਂ ਔਰ ਸਾਨੂੰ ਬੜੀ ਖੁਸ਼ੀ ਹੁੰਦੀ ਸੀ ਜਦੋਂ ਜਦੋਂ ਹਨੇਰਾ ਹੋਵੇ, ਸਨੇਰਾ, ਮੀਂਹ, ਗਰਮੀ, ਸਰਦੀ, ਕਾਕਾ ਸਿੰਘ ਜੀ ਹਮੇਸ਼ਾ ਡਟੇ ਰਹਿੰਦੇ ਸੀ। ਸੋ ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਟੀਮ ਹੈ ਉਹ ਵੀ ਪਹੁੰਚੀ ਹੋਈ ਹੈ, ਪਿੰਡ ਦੇ ਪਤਵੰਤੇ ਸੱਜਣ ਵੀ ਬੈਠੇ ਨੇ। ਅਸੀਂ ਕੋਸ਼ਿਸ਼ ਕਰਦੇ ਉਹਨਾਂ ਨਾਲ ਗੱਲਬਾਤ ਕਰਨ ਦੀ ਕਿ ਉਹ ਤਾਂ ਇਕੱਠ ਤੋਂ ਲੱਗਦਾ, ਜਿੱਦਣ ਅਸੀਂ ਸੰਸਕਾਰ ਤੇ ਆਏ ਸੀ ਉਸ ਦਿਨ ਵੀ ਬਹੁਤ ਜ਼ਿਆਦਾ ਇਕੱਠ ਸੀ, ਬਹੁਤ ਜ਼ਿਆਦਾ ਇਕੱਠ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਨਿਮਰਤਾ ਔਰ ਲੋਕਾਂ ਦਾ ਦਰਦ ਮਹਿਸੂਸ ਕਰਨ ਵਾਲਾ ਲੋਕ ਉਸ ਦੇ ਨਾਲ ਕਿਸ ਤਰ੍ਹਾਂ ਮਤਲਬ ਗੱਲਬਾਤ ਕਰਦੇ ਨੇ। ਮੇਰੇ ਨਾਲ ਕੁਝ ਵੀਰ ਬੈਠੇ ਨੇ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਇਸੇ ਪਿੰਡ ਤੋਂ ਹੋ ਸਰ?
ਹਾਂਜੀ।
ਅੱਜ ਤੁਹਾਡੇ ਮਿੱਤਰ, ਤੁਹਾਡਾ ਦੋਸਤ, ਤੁਹਾਡਾ ਭਰਾ ਇਸ ਦੁਨੀਆ ਤੋਂ ਜਾ ਚੁੱਕਾ।
ਹਾਂਜੀ,
ਕਾਕਾ ਸਿੰਘ ਜੀ ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ ਸੀ?
ਬਹੁਤ ਵਧੀਆ ਬੰਦੇ ਸੀ, ਨਰਮ ਬੰਦੇ ਸੀ,
ਹਾਏ,
ਵਧੀਆ ਮਿੱਠਾ ਬੋਲਦੇ ਸੀ, ਕਦੇ ਕਦੇ ਰੁੱਖਾ ਨਹੀਂ ਸੀ ਬੋਲੇ ਕਦੇ।
ਹਾਂ, ਨੈਚੁਰਲੀ ਹੋ ਵੀ ਜਾਂਦੀ ਕਈ ਵਾਰੀ।
ਨਹੀਂ, ਬਹੁਤ ਨਰਮ ਬੰਦੇ ਸੀ,
ਬਹੁਤ ਨਰਮ ਬੰਦੇ ਸੀ।
ਵਰਤਣ ਵਾਲੇ ਬੰਦੇ ਸੀ।
ਹਾਂ, ਔਰ ਘਰ ਦੇ ਵਿੱਚ ਮੇਰੇ ਖਿਆਲ ਦੱਸਿਆ ਕਿ ਬੇਟਾ ਬੇਟੀ ਆ ਉਹਨਾਂ ਦੇ ਜਿੱਥੋਂ ਤੱਕ।
ਹਾਂਜੀ ਹਾਂਜੀ, ਹਾਂ ਬੇਟਾ
ਹਾਂ, ਅਜੇ ਉਹ ਵੀ ਪੜ੍ਹਦੇ ਆ ਕਿ ਨੌਕਰੀ ਕਰ ਰਹੇ ਆ?
ਨਹੀਂ ਪੜ੍ਹਦੇ ਆ ਜੀ।
ਪੜ੍ਹਦੇ ਹੀ ਆ ਜੀ।
ਹਾਂਜੀ
42 ਸਾਲ ਦੀ ਉਮਰ ਦੱਸ ਰਹੇ ਆ ਕਹਿੰਦੇ।
ਹਾਂਜੀ ਹਾਂਜੀ।
ਹਾਂ ਬਿਲਕੁਲ, ਬਹੁਤ ਵੀਰ ਨੇ ਦੱਸਿਆ ਕਿ ਬੜੇ ਨਰਮ ਸੁਭਾਅ ਦੇ ਉਹ ਵੀਰ ਸਨ। ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਪਿੰਡ ਦਾ ਬੱਚਾ, ਤੁਹਾਡਾ ਛੋਟਾ ਭਰਾ ਇਸ ਦੁਨੀਆ ਤੋਂ ਜਾ ਚੁੱਕਾ ਹੈ।
ਹਾਂਜੀ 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 ਹਾਂਜੀ।
ਕਿਸ ਤਰ੍ਹਾਂ ਦਾ ਸੁਭਾਅ ਸੀ ਕਾਕਾ ਸਿੰਘ ਦਾ?
ਸੋ ਇਹਦਾ ਕਿਹੜਾ ਅੰਤ ਹੈ ਜੀ, ਇਹਦਾ ਬਹੁਤ ਵਧੀਆ ਨਿੱਘਾ ਸੁਭਾਅ ਸੀਗਾ, ਬਹੁਤ।
ਹਾਏ ਹਾਏ ਹਾਏ।
ਇਕੱਠ ਵੱਠ ਦੇ ਕਾਰਨ ਤੁਹਾਨੂੰ ਪਤਾ ਹੀ ਲੱਗੀ ਜਾਂਦਾ ਜੀ।
ਹਾਂ, ਉਦੋਂ ਸੰਸਕਾਰਾਂ ਤੇ ਸੰਸਕਾਰ ਤੇ
ਇਹਨੇ ਕਿਸੇ ਕੋਈ ਮਾੜਾ ਜਿਹਾ ਵੀ ਕੰਮ ਹੁੰਦਾ ਕਿਸੇ ਨੂੰ ਜਵਾਬ ਨਹੀਂ ਸੀ ਦੇਣਾ।
ਹਾਏ ਰੱਬਾ,
ਆਪ ਦਾ ਕੰਮ ਛੱਡਣਾ, ਅਗਲੇ ਦੇ ਨਾਲ ਤਿਆਰ ਹੋਣਾ।
ਉਹ ਇਕੱਠ ਤੋਂ ਹੀ ਦੀਦਾ, ਇਕੱਠ ਤੋਂ ਹੀ ਦੀਦਾ, ਇਕੱਠ ਤੋਂ ਦੀਦਾ।
ਹਾਂਜੀ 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 ਹਾਂਜੀ।
ਬਹੁਤ ਸਾਸੀ ਵੀ ਕਾਫੀ ਸਾਲਾਂ ਤੋਂ।
ਬਹੁਤ ਨੇਕ ਬੰਦਾ ਸੀ ਜੀ ਪੂਰਾ।
ਹਾਂ,
ਇਹਦਾ ਕੋਈ ਕੁਦਰਤ ਤੋਂ ਬਸ ਕੋਈ ਗੱਲ ਬਣ ਗਈ।
ਬਸ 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 ਬਸ।
ਹਾਂਜੀ।
ਕਿਤੇ ਨਾ ਕਿਤੇ ਉਹੀ ਗੱਲ ਹੈ ਨਾ ਵੀ ਜਦੋਂ ਕੁਦਰਤ ਨੇ ਸਵਾਸ ਗਰਾਹ ਜਿਹੜੇ ਦਿੱਤੇ ਆ, ਨਾ ਉਹ ਤੋਂ ਵੱਧ ਤੇ ਨਾ ਘੱਟ।
ਹਾਂ, ਸਵਾਸ ਨਾ ਉਦੋਂ ਘੱਟ, ਸਹੀ ਗੱਲ ਹੈ।
ਹਾਂ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸੁਰਜਨ ਸਿੰਘ।
ਸੁਰਜਨ ਸਿੰਘ ਜੀ। ਸੁਰਜਨ ਸਿੰਘ ਜੀ ਇਸੇ ਪਿੰਡ ਦੇ?
ਇਸ ਪਿੰਡ ਦੇ ਆਏ।
ਤੁਹਾਡੇ ਨਾਲ ਕਹਿੰਦੇ ਕਾਫੀ ਸੰਬੰਧ ਸੀ।
ਬਹੁਤ ਜ਼ਿਆਦਾ ਸੀ।
ਹਾਏ
ਕਹਿੰਦਾ ਕਹਿ ਦਈਏ,
ਹਾਏ ਹਾਏ।
ਬਹੁਤ ਚੰਗਾ ਬੰਦਾ ਸੀ, ਸਾਰਾ ਪਿੰਡ ਆਇਆ।
ਦੇਖੋ, ਸਰਦਾਰ ਸੁਰਜਨ ਸਿੰਘ ਜੀ ਦਾ ਮਨ ਭਰ ਆਇਆ। ਮਤਲਬ ਇਹ ਪਿਆਰ ਹੁੰਦਾ ਹੈ। ਹਾਲਾਂਕਿ ਇਹਨਾਂ ਤੋਂ ਬਹੁਤ ਛੋਟੇ ਨੇ, ਲੇਕਿਨ ਗੱਲ ਇਹ ਹੈ ਕਿ ਪਿਆਰ ਜਿਹੜਾ ਨਾ ਛੋਟਾ ਦੇਖਦਾ ਨਾ ਵੱਡਾ ਦੇਖਦਾ। ਔਰ ਮੈਂ ਜੇ ਗੱਲ ਸ਼ੁਰੂ ਕੀਤੀ, ਉਹਨਾਂ ਦੀਆਂ ਅੱਖਾਂ ਭਰ ਆਈਆਂ।
ਹਾਂਜੀ,
ਕਿੰਨੇ ਸਾਲਾਂ ਤੋਂ ਜਾਣਦੇ ਸੀ?
ਬਹੁਤ ਚੰਗੇ ਜਾਂਦੇ ਸੀ, ਬਚਪਨ ਤੋਂ ਵੇਖੇ
ਹਾਏ ਹਾਏ ਹਾਏ
ਇਕੱਠੇ ਹੀ ਰਹਿੰਦੇ ਸੀ।
ਹਾਏ ਰੱਬ।
ਪਹਿਲਾਂ ਬਾਪ ਵੀ ਸਾਡੇ ਕੋਲ ਅੰਦਰ ਹੈ, ਹੁਣ ਇਹ ਵੀ ਕੋਲੇ ਸੀਗਾ ਤੇ ਫਿਰ ਮਹਾਰਾਜ ਨੇ ਕਰ ਦਿੱਤਾ।
ਅੱਛਾ ਜੀ, ਹਾਂ ਬਿਲਕੁਲ ਜੀ ਬਿਲਕੁਲ। ਸਤਿ ਸ੍ਰੀ ਅਕਾਲ ਵੀਰ ਜੀ। ਕਾਕਾ ਸਿੰਘ ਨੂੰ ਕਿੰਨੇ ਸਾਲਾਂ ਤੋਂ ਜਾਣਦੇ ਹੋ ਸਰ?
ਇਹ ਸਾਡਾ ਜਿੱਦਾਂ ਜਨਮ ਲਿਆ ਉਦੋਂ ਤੋਂ ਜਾਣਦੇ ਆ।
ਹਾਂ ਜੀ, ਬਿਲਕੁਲ ਬਿਲਕੁਲ।
ਸਾਡਾ ਬਹੁਤ ਸੁਭਾਅ ਬਹੁਤ ਚੰਗਾ, ਜ਼ਿਆਦਾ ਹੀ ਚੰਗਾ ਸੀ।
ਕਿੱਦਾਂ ਦਾ ਸੁਭਾਅ ਸੀ ਇਹਨਾਂ ਦਾ? ਹਾਏ ਰੱਬਾ,
ਇਹੋ ਜਿਹਾ ਹੈ ਹੀ ਨਹੀਂ ਬੰਦੇ ਹੀ ਨਹੀਂ ਕੋਈ।
ਹਾਏ ਹਾਏ।
ਹਾਂ, ਬੋਰ ਕਰਦਾ ਸੀ ਤਾਂ ਬੋਰ ਤਿੰਨ ਬੋਰ ਕਰਾਇਆ ਤੋਂ।
ਅੱਛਾ ਜੀ, ਬੋਰਾਂ ਦਾ ਕੰਮ ਜਿਹੜਾ ਵੀ।
ਹਾਂ ਹਾਂ, ਬੋਰਾਂ ਕੰਮ ਕਰਦਾ ਸੀ, ਚੇਅਰਮੈਨ ਬਣਿਆ ਵੈਸੇ ਇੱਥੇ।
ਹਾਂ ਹਾਂ,
ਹਾਂ, ਬਹੁਤ ਚੰਗਾ ਸੀ, ਜ਼ਿਆਦਾ ਹੀ ਚੰਗਾ ਸੀ।
ਪਰ ਛੇਤੀ ਚਲਾ ਗਿਆ, ਛੇਤੀ ਚਲਾ ਗਿਆ।
ਹਾਂ, ਛੇਤੀ ਚ ਆਇਆ ਬਸ।
ਦੇਖੋ, ਇਹ ਉਹ ਵੀਰ ਨੇ, ਉਹਨਾਂ ਨੇ ਇਹਨਾਂ ਨੇ ਦੱਸਿਆ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਦਾ ਜਵਾਨ ਹੋਇਆ, ਜਿੰਨਿਆਂ ਤੋਂ ਵੀ ਗੱਲਾਂ ਕੀਤੀਆਂ ਅੱਖਾਂ ਸਾਰਿਆਂ ਦੀਆਂ ਭਰ ਆਈਆਂ। ਇਸ ਤੋਂ ਮਹਿਸੂਸ ਹੁੰਦਾ ਹੈ ਕਿ ਕਾਕਾ
ਤੇ ਉਹ ਵੀ ਇਹਦਾ ਬੋਰ ਕਰਦਾ ਸੀ, ਉਹ ਤੋਂ ਵੀ ਬੋਰ ਕਰਾਇਆ ਸੀ।
ਹਾਏ
ਉਸੇ ਤੋਂ ਗਾਹਾਂ ਇਹਦਾ ਮੁੰਡਾ ਸਿੱਖਿਆ, ਗਾਹਾਂ ਇਹ ਸਿੱਖ ਉਹਦੀ ਪੋਤੇ।
ਇਹ ਹਾਂ
ਹਾਂ, ਇਹ ਬਹੁਤ ਵਧੀਆ ਕੰਮ ਕਰਦਾ ਸੀ।
ਬਹੁਤ ਵਧੀਆ
ਉਹ ਦੂਜੇ ਕੋਲ ਇੰਨਾ ਕੰਮ ਆਉਂਦਾ ਨੀ ਜਿੰਨੇ ਇਹਦੇ ਕੋਲ ਕੰਮ ਆਉਂਦਾ। ਇਹ ਆਪਦਾ ਕੰਮ ਦੂਜੇ ਵੱਡੇ ਭਰਾ ਨੂੰ ਦਿੰਦਾ ਵੀ ਤੂੰ।
ਦਿੰਦਾ ਸੀ। ਓ ਹੋ ਹੋ ਹੋ,
ਹਾਂ ਹਾਂ, ਇੰਨਾ ਕੰਮ ਇਹਦੇ ਕੋਲ ਰਹਿੰਦਾ ਸੀ, ਇਹਨੂੰ ਬੇਹੀ ਨਹੀਂ ਮਿਲਦੀ ਬੋਰਾਂ ਦੀ।
ਹਾਂ। ਸੋ ਜੀ ਜੀ ਜੀ, ਸਤਿ ਸ੍ਰੀ ਅਕਾਲ ਜੀ।
ਜ਼ਿਆਦਾ ਚੰਗਾ ਸਵਾਲ ਹੈ।
ਤੁਸੀਂ ਜਾਣਦੇ ਹੋ ਕਾਕਾ ਸਿੰਘ ਜੀ ਨੂੰ?
ਸਾਨੂੰ ਸਕੇ ਆ ਜੀ, ਹੋਰ ਸਾਨੂੰ ਸਕੇ ਜੀ।
ਹਾਏ ਰੱਬਾ, ਹਾਏ ਰੱਬਾ।
ਹਾਂ, ਬਹੁਤ ਪੂਰਾ ਵਧੀਆ ਸੁਭਾਅ ਸੀਗਾ ਜੀ ਤੇ ਹੋਰ ਜੀ ਪੂਰਾ ਵਧੀਆ ਸੀਗਾ ਜੀ, ਪੂਰਾ ਵਧੀਆ ਬੰਦਾ ਸੀਗਾ ਜੀ ਇਹ।
ਕਿੱਦਾਂ ਦਾ ਸੁਭਾਅ ਸੀ ਇਹਨਾਂ ਦਾ? ਹਾਏ ਹਾਏ। ਹਾਂ, ਓਏ ਹੋਏ ਹੋਏ।
ਤੇ ਹੋਰ ਇਹੋ ਜਿਹਾ ਬੰਦਾ ਹੋ ਹੀ ਨਹੀਂ ਸਕਦਾ ਪਿੰਡ 'ਚ। ਤੇ ਹੋਰ ਜੀ
ਉਸ ਦਿਨ ਸੰਸਕਾਰ ਤੇ ਵੀ ਬਹੁਤ ਘੱਟ ਸੀ।
ਮਹਾ ਘੱਟ ਬਾਹ ਹੋ ਰਿਹਾ ਜੀ, ਹਲ ਤਾਂ ਹੋਰ ਆਉਂਗੇ ਜੀ।
ਹਾਂ, ਹਾਏ ਹਾਏ।
ਹਾਂ, ਹੋਰ ਆਉਂਗੇ ਹਲ ਤਾਂ।
ਦੇਖੋ, ਬੰਦਾ ਜੋ ਕਰਦਾ ਹੈ ਉਹੋ ਹੀ ਭਰਦਾ ਹੈ। ਅਕਾਲ ਪੁਰਖ ਵੀ ਉਸੇ ਦਾ ਸਾਥ ਦਿੰਦਾ ਹੈ ਜੋ ਦੂਸਰਿਆਂ ਦਾ ਦੁੱਖ ਮਹਿਸੂਸ ਕਰੇ। ਹੁਣ ਮੇਰੇ ਵੀਰ ਨੂੰ ਮੈਂ ਪਹਿਲੀ ਵਾਰ ਇਹਨਾਂ ਨੂੰ ਅੱਜ ਮਿਲਿਆ, ਔਰ ਜਦੋਂ ਮੈਂ ਨਾਮ ਲਿਆ ਹੈ, ਵੀਰ ਦੀਆਂ ਵੀ ਅੱਖਾਂ, ਸੁਰਜਨ ਸਿੰਘ ਜੀ ਦੀਆਂ ਵੀ, ਮੇਰੇ ਇਧਰੋਂ ਵੱਡੇ ਛੋਟੇ ਵੀਰ, ਸਾਰਿਆਂ ਦੀਆਂ ਅੱਖਾਂ ਭਰ ਆਈਆਂ। ਇਸ ਤੋਂ ਪਤਾ ਲੱਗਦਾ ਹੈ ਕਿ ਕਾਕਾ ਸਿੰਘ ਜੀ ਬਹੁਤ ਸੁਭਾਅ ਦੇ ਨਿੱਘੇ ਸੀ, ਮਿਲਣਸਾਰ ਸੀਗੇ। ਔਰ ਜਿਵੇਂ ਵੀਰ ਨੇ ਦੱਸਿਆ ਕਿ ਆਪਣੇ ਵੱਡੇ ਭਰਾ ਨੂੰ ਵੀ ਇਹ ਬੋਰਾਂ ਦਾ ਕੰਮ ਦਿੰਦਾ ਸੀ, ਲੇਕਿਨ ਗੱਲ ਇਹ ਹੈ ਵੀ ਜਿਸ ਦੇ ਨਾਲ ਵਧੀਆ ਰਿਲੇਸ਼ਨ ਹੁੰਦੇ ਆ, ਸੰਬੰਧ ਹੁੰਦੇ ਆ, ਉਹੀ ਅੱਗੇ ਵਿਚਰਦਾ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਜ਼ਿਲ੍ਹਾ ਬਠਿੰਡਾ ਦੇ ਪਿੰਡ ਕੋਟੜਾ ਕੌੜਾ ਤੋਂ।